ਪੰਜਾਬ 'ਚ ਚੱਲ ਰਹੀਆਂ ਚਾਰ ਜਿਮਨੀ ਚੋਣਾਂ ਦਾ ਕੀ ਬਣ ਰਿਹਾ, ਕੀ ਹਾਲਾਤ ਨੇ, ਜਦੋਂ ਵੀ ਕੋਈ ਸਾਨੂੰ ਫੋਨ ਲਾਉਂਦਾ ਪਹਿਲਾਂ ਇਹੀ ਪੁੱਛਦਾ, ਔਰ ਮੇਰੇ ਵਾਂਗ ਹੋਰ ਵੀ ਬਹੁਤ ਸਾਰੇ ਜਿਹੜੇ ਪੱਤਰਕਾਰ ਨੇ ਉਹਨਾਂ ਨੂੰ ਵੀ, ਚਾਹੇ ਉਹ ਪੋਲੀਟੀਸ਼ੀਅਨ ਹੋਵੇ ਚਾਹੇ ਕੋਈ ਸੱਜਣ ਮਿੱਤਰ ਹੋਵੇ, ਪਹਿਲਾ ਸਵਾਲ ਇਹੀ ਪੁੱਛਦਾ ਕਿ ਚਾਰ ਜਿਮਨੀ ਚੋਣਾਂ ਤੇ ਕੀ ਬਣ ਰਿਹਾ। ਬਹੁਤ ਅਹਿਮ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਚਾਰ ਜਿਮਨੀ ਚੋਣਾਂ ਤੇ ਬਣ ਕੀ ਰਿਹਾ, ਕੀ ਸਿਆਸੀ ਜੋੜ ਤੋੜ ਲੱਗ ਰਹੇ ਨੇ, ਕਿਵੇਂ ਜਿਹੜਾ ਹੈਗਾ ਜਿਹੜੇ ਲੋਕਾਂ ਨੂੰ ਸ਼ਰੀਕ ਮੰਨਦੇ ਸੀਗੇ ਇੱਕ ਦੂਜੇ ਨੂੰ ਲੀਡਰ, ਤਾਂ ਇੱਕ ਦੂਜੇ ਨੂੰ ਦੁਸ਼ਮਣ ਮੰਨਦੇ ਸੀ, ਕਿਵੇਂ ਉਹ ਅੱਜ ਇੱਕ ਦੂਜੇ ਦੇ ਦੋਸਤ ਬਣ ਰਹੇ ਆ। ਬਹੁਤ ਅਹਿਮ ਗੇਮ ਘੁੰਮ ਰਹੀ ਹੈ ਜਿਨ੍ਹਾਂ ਨੂੰ ਦੇਖ ਕੇ ਤੁਹਾਡੀਆਂ ਅੱਖਾਂ ਟੱਡੀਆਂ ਰਹਿ ਜਾਣਗੀਆਂ ਵੀ ਆਹ ਕੁਝ ਵੀ ਹੋ ਰਿਹਾ। ਤਾਂ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਆ, charanjit singh channi ਹੀਰੋ ਕਿਵੇਂ ਬਣਿਆ, ਲੰਗਾਹ ਦੀ ਗੱਲ ਫੋਨ ਤੇ Bhagwant Maan ਦੇ ਨਾਲ ਕਿਹਨੇ ਕਰਵਾਈ ਹੈ ਔਰ Bhagwant Mann kejriwal ਦੇ ਥੱਲੇ ਕਿਵੇਂ ਲੱਗਿਆ, ਸਾਰੀ ਗੱਲਬਾਤ ਜਿਹੜੀ ਅਸੀਂ ਕਰਨੀ ਹੈ। ਗੱਲ ਘੁੰਮਦੀ ਸਾਰੀ ਆਲੇ ਦਾਲੇ ਜਿਮਨੀ ਚੋਣਾਂ ਦੀ ਹੈ। ਤਾਂ ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਹੈ, ਬਹੁਤ ਅਹਿਮ ਟਿੱਪਣੀਕਾਰ ਨੇ ਔਰ ਬਹੁਤ ਅਹਿਮ ਟਿੱਪਣੀਆਂ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦਾ ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਡਾਕਟਰ ਸਾਹਿਬ, ਮਾਹੌਲ ਕਾਫੀ ਭਖ ਗਿਆ, ਮਜ਼ੇਦਾਰ ਮਾਹੌਲ ਬਣ ਗਿਆ, ਦਿਲਚਸਪ ਜਿਹੜਾ ਉਹ ਬਣ ਗਿਆ। ਸਭ ਤੋਂ ਪਹਿਲਾਂ ਤਾਂ ਗੱਲ ਆਪਾਂ ਇਹੀ ਕਾਂਗਰਸ ਵਾਲੇ ਪਾਸਿਓਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਦਿਲਚਸਪ ਮੋੜ ਤੇ ਆ ਗਈ ਹੈ ਕਾਂਗਰਸ। ਹਲੇ ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਹਾਂ ਕਿ charanjit singh channi ਬਿਨਾਂ ਦਾਅਵਾ ਠੋਕੇ ਮੁੱਖ ਮੰਤਰੀ ਦੇ ਲਈ ਸਭ ਤੋਂ ਅੱਗੇ ਜਿਹੜਾ ਉਹ ਪਹੁੰਚੇ ਹੋਇਆ, ਯਾਨੀ ਕਿ ਬਿਨਾਂ ਦਾਅਵਾ ਕੀਤਿਆਂ ਕਿ ਭਾਈ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਹਾਂ, ਮੁੱਖ ਮੰਤਰੀ ਦੇ ਚਿਹਰੇ ਦਾ ਦਾਅਵੇਦਾਰ ਹਾਂ, ਇਹ ਬਿਨਾਂ ਦਾਅਵਾ ਕੀਤੇ ਹੀ charanjit singh channi ਸਭ ਤੋਂ ਅੱਗੇ ਹੈ। ਇਹ ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਸੀਗੇ। ਤਾਂ ਹੁਣ ਜਿਹੜੇ charanjit singh channi ਨੂੰ ਵੱਡੇ ਆਗੂ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ, ਸੀਐਮ ਦੇ ਅਹੁਦੇਦਾਰ ਕਹਿੰਦੇ ਕਹਾਉਂਦੇ ਕਾਂਗਰਸ ਦੇ, ਇਹ ਇਗਨੋਰ ਕਰ ਰਹੇ ਸੀਗੇ ਤੇ ਚੋਣਾਂ ਦੇ ਵਿੱਚ ਸੱਦ ਕੇ ਨਹੀਂ ਸੀ ਕਿਤੇ ਰਾਜੀ। ਅੱਜ ਲੋੜ ਬੜੀ ਪੈ ਗਈ ਹੈ charanjit singh channi ਹੋਰਾਂ ਦੀ। ਹੁਣ ਚੱਬੇਵਾਲ ਵੀ ਡਿਮਾਂਡ ਵੱਧ ਗਈ ਹੈ ਉਹਨਾਂ ਦੀ, ਹੁਣ ਬਰਨਾਲੇ ਵੀ ਵੱਧ ਗਈ ਹੈ, ਹੁਣ ਗਿੱਦੜਬਾਹੇ ਵੀ ਵੱਧ ਗਈ ਹੈ ਔਰ ਉਧਰ ਡੇਰਾ ਬਾਬਾ ਨਾਨਕ ਵੀ ਵੱਧ ਗਈ ਹੈ। charanjit singh channi ਨੂੰ ਫਰੇਮ ਤੋਂ ਬਾਹਰ ਕਰਨ ਵਾਲਿਆਂ ਨੂੰ ਹੁਣ ਮਿੰਨਤਾਂ ਕਰਕੇ ਕਹਿੰਦੇ ਚੰਨੀ ਨੂੰ ਲਿਆਉਣਾ ਪੈ ਗਿਆ। ਕੱਲ 2 ਦਿਨ ਹੁਣ ਕਹਿੰਦੇ ਕਿ ਬਰਨਾਲੇ ਲਾਉਣੇ ਆ ਤੇ ਪੋਸਟਰਾਂ ਦੇ ਫੋਟੋ ਹੁਣ ਗਿੱਦੜਬਾਹਾ ਵਾਲੇ ਪਾਸੇ ਵੀ ਚੰਨੀ ਦੀ ਲੱਗ ਗਈ ਹੈ ਔਰ ਹੁਣ ਸਾਰੇ ਪਾਸੇ ਡਿਮਾਂਡ ਜਿਹੜੀ ਵੱਧ ਗਈ ਹੈ। ਕਿਵੇਂ ਦੇਖਦੇ ਹੋ ਚੰਨੀ ਸਾਹਿਬ ਦੀ ਡਿਮਾਂਡ ਜਿਹੜੀ ਵਧੀ ਹੈ, ਚੰਨੀ ਸਾਹਿਬ ਦਾ ਕੱਦ ਵਾਕਈ ਵੱਧ ਰਿਹਾ ਹੈ ਇਹਦੇ ਮੁਤਾਬਕ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋੜ ਹੁਣ charanjit singh channi ਹੋਣਾਂ ਦੀ ਪਈ ਹੈ, ਇਹ ਤੋਂ ਸਾਫ਼ ਹੈ ਕਿ charanjit singh channi ਵੋਟ ਬੈਂਕ ਦੇ ਉੱਪਰ ਅਧਿਕਾਰ ਰੱਖ ਰਹੇ ਨੇ, ਚੰਨੀ ਵੋਟ ਕੈਚਰ ਨੇ, ਚੰਨੀ ਦਾ ਆਪਣਾ ਇੱਕ ਆਧਾਰ ਪੰਜਾਬ ਦੇ ਵਿੱਚ ਆਪਣਾ ਇੱਕ ਔਰਾ ਵੱਡੇ ਪੱਧਰ ਤੇ ਬਣ ਗਿਆ ਹੈ। ਔਰ ਇਹ ਗੱਲ ਮੰਨਣ ਨੂੰ ਹੁਣ ਉਹ ਲੋਕ ਵੀ ਜਿਹੜੇ ਉਹ ਤਿਆਰ ਹੋ ਰਹੇ ਨੇ ਜਿਹੜੇ charanjit singh channi ਨੂੰ ਇਹ ਕਹਿ ਕੇ ਭੰਡਦੇ ਸੀ ਵੀ ਨਹੀਂ ਜੀ ਇਹਦਾ ਤਾਂ ਇਕੱਲਾ ਐਸਸੀ ਵੋਟ ਤੇ ਹੀ ਪ੍ਰਭਾਵ ਹੈ, ਹੁਣ ਸਾਰੇ ਪਾਸੇ ਲੋੜ ਪੈ ਗਈ ਹੈ ਤੇ charanjit singh channi ਉਹਨਾਂ ਦੀਆਂ ਮਿੰਨਤਾਂ ਤਰਲੇ ਹੋ ਰਹੇ ਆ ਵੀ ਸਾਡੀ ਸੀਟ ਤੇ ਵੀ ਆ ਕੇ ਪ੍ਰਚਾਰ ਕਰੋ, ਸਾਡੀ ਸੀਟ ਤੇ ਵੀ ਆ ਕੇ ਪ੍ਰਚਾਰ ਕਰੋ। ਕਿਵੇਂ ਦੇਖਦੇ ਹੋ ਕਿ charanjit singh channi ਹੋਰਾਂ ਦਾ ਜਿਹੜਾ ਵੱਧ ਰਿਹਾ ਕੱਦ, ਜਿਹੜਾ ਪ੍ਰਤਾਪ ਸਿੰਘ ਬਾਜਵੇ ਨੂੰ ਵੀ ਝਟਕਾ ਹੈ, ਰਾਜਾ ਵੜਿੰਗ ਨੂੰ ਵੀ ਔਰ ਖਾਸ ਕਰਕੇ ਸੁੱਖੀ ਰੰਧਾਵੇ ਨੂੰ ਵੀ, ਕਿਉਂਕਿ ਇਹ ਮੁੱਖ ਮੰਤਰੀ ਦੇ ਦਾਅਵੇਦਾਰ ਸੀ, ਚੰਨੀ ਨੂੰ ਰੇਸ ਚੋਂ ਬਾਹਰ ਮੰਨਦੇ ਸੀ ਤੇ ਚੰਨੀ ਸਾਹਿਬ ਸਭ ਤੋਂ ਅੱਗੇ ਆ ਕੇ ਖੜੇ ਹੋ ਗਏ।
ਸੁਖਵਿੰਦਰ ਜੀ, ਦੇਖੋ, ਬਾਕੀ ਤਾਂ ਕਈ ਵਾਰ ਕਿਸਮਤ ਦੀਆਂ ਵੀ ਗੱਲਾਂ ਹੁੰਦੀਆਂ ਨੇ, ਪਰ ਇਹ ਹੈ ਵੀ ਚੰਨੀ ਸਾਹਿਬ ਦੀ ਇੱਕ ਬਹੁਤ ਇੰਟਰਸਟਿੰਗ ਗੱਲ ਹੈ ਜਿਹੜੀ ਦੂਜਿਆਂ ਤੋਂ ਵੱਖਰੀ ਹੈ। ਉਹ ਇਹ ਹੈ ਕਿ ਉਹ ਇੱਕ ਤਾਂ ਬਹੁਤ ਜ਼ਿਆਦਾ ਫੜ ਨਹੀਂ ਮਾਰਦੇ ਉਸ ਤਰੀਕੇ ਦੇ ਨਾਲ, ਦਿਖਾਵਾ ਘੱਟ ਹੈ, ਤੇ ਦੂਜਾ ਇਹ ਹੈ ਕਿ ਲੋਕਾਂ ਦੀ ਜਿਹੜੀ ਮਾਨਸਿਕਤਾ ਹੈ ਨਾ, ਦੇਖੋ ਕਮਿਊਨੀਕੇਸ਼ਨ ਦਾ ਯੁੱਗ ਹੈ ਇਹ, ਉਹਨਾਂ ਨੂੰ ਲੋਕਾਂ ਦੀ ਮਾਨਸਿਕਤਾ ਦੀ ਸਮਝ ਹੈ ਕਿ ਗੱਲ ਕਿਸ ਤਰ੍ਹਾਂ ਕਰਨੀ ਹੈ। ਅੱਛਾ, ਦੂਜੀ ਚੀਜ਼ ਇਹ ਹੈ ਕਿ ਕਈ ਗੱਲਾਂ ਬਹੁਤ ਮਾਰਦੇ ਹੁੰਦੇ ਨੇ ਮਾਨ ਸਾਹਿਬ ਦੀ ਤਰ੍ਹਾਂ, ਪਰ ਸਟੈਂਡ ਨਹੀਂ ਹੁੰਦਾ ਖਾਸ। ਦੇਖੋ, ਜਦ ਤੋਂ CM ਸੀ, ਜਦ ਤੋਂ ਮੋਦੀ ਸਾਹਿਬ ਨੇ ਇੱਥੋਂ ਜਾ ਕੇ ਕਿਹਾ ਕਿ ਮੈਂ ਜਿੰਦਾ ਬਚ ਕਰ ਆ ਗਿਆ ਹੂੰ, ਉਹਨੇ ਅੱਗਿਓਂ ਕਿਹਾ ਕਿ ਯਾਰ ਤੇਰੇ ਡਲਾ ਨਹੀਂ ਵੱਜਿਆ, ਕੋਈ ਗੱਲ ਨਹੀਂ ਹੋਈ। ਉਹ ਜਿਹੜਾ ਆਮ ਪਬਲਿਕ ਦਾ ਈਡੀਅਮ ਹੈ ਨਾ, ਉਹਦੇ 'ਚ ਉਹਨੂੰ ਗੱਲ ਕਰਨੀ ਆਉਂਦੀ। ਦੂਜੀ ਚੀਜ਼ ਇਹ ਹੈ ਕਿ ਉਹਦੇ 'ਤੇ ਦੇਖੋ ਜ਼ੁਲਮ ਵੀ ਹੋਇਆ, ਉਹਦੇ 'ਤੇ ਕੇਸ ਵੀ ਦਰਜ ਹੋਏ, ਉਹਨੇ ਸਟੈਂਡ ਵੀ ਆਪਣਾ ਕਲੀਅਰ ਰੱਖਿਆ। ਤੀਜੀ ਚੀਜ਼ ਇਹ ਹੈ ਕਿ ਜਲੰਧਰ ਦੇ ਵਿੱਚ ਜਿਸ ਤਰੀਕੇ ਨਾਲ ਉਹਨੇ ਇਲੈਕਸ਼ਨ ਜਿੱਤੀ, ਉਹ ਵੀ ਉਹਦੇ ਹੱਕ 'ਚ ਜਾਂਦੀ ਹੈ। ਚੌਥੀ, ਜੋ ਉਹਦੀ ਪਾਰਲੀਮੈਂਟ ਦੇ ਵਿੱਚ ਜਿਹੜੀ ਉਹਦੀ ਕਹਿ ਲਓ ਭੂਮਿਕਾ ਸੀ ਜਾਂ ਉਹਦੀ ਪਰਫਾਰਮੈਂਸ ਸੀ, ਉਹਨੇ ਸਾਰਾ ਕੁਝ ਮਾਤ ਪਾ ਦਿੱਤਾ, ਉਹਨੇ ਮੋਦੀ ਦੇ ਬਰਾਬਰ ਖੜਾ ਹੋ ਗਿਆ ਉਹ ਜਾ ਕੇ। ਔਰ ਇਹ ਬੜੀ ਵੱਡੀ ਗੱਲ ਹੈ। ਇਹਨਾਂ ਚੀਜ਼ਾਂ ਨਾਲ ਪਹਿਲਾਂ ਉਹਨੂੰ ਬੜਾ ਲਾਈਟਲੀ ਲੈਂਦੇ ਸੀ, ਜਿਹੜੀ ਕੰਪੇਨਿੰਗ ਵੀ ਚੱਲੀ, ਦੋ ਥਾਵਾਂ ਤੋਂ ਫੜੇ ਵੀ ਹੋਏ, ਬੱਕਰੀਆਂ ਦਾ ਦੁੱਧ ਵੀ ਚੋਇਆ, ਪਰ ਉਹ ਪਹਿਲਾਂ ਐਂ ਬਣਾ ਸੀ ਵੀ ਲਾਈਟ ਵੇਟ ਬੰਦਾ, ਅਸਲ 'ਚ ਸਿਰਫ ਇੱਕ ਭਾਈਚਾਰੇ ਦਾ ਆਗੂ ਉੱਪਰ ਰਿਹਾ। ਹੁਣ ਸਾਰੇ ਥਾਵਾਂ 'ਤੇ ਇੱਕ ਵੋਟ ਕੈਚਰ ਦੇ ਤੌਰ 'ਤੇ ਉਹਦੀ ਰਿਕਗਨੀਸ਼ਨ ਹੋ ਰਹੀ ਹੈ। ਮੈਂ ਸਮਝਦਾ ਚੰਗੀ ਗੱਲ ਹੈ, ਕਿਉਂਕਿ ਹੰਬਲ ਓਰੀਜਨਸ ਵਾਲਾ ਬੰਦਾ ਹੈ, ਪ੍ਰੈਕਟੀਕਲ ਬੰਦਾ ਹੈ, ਉਹ ਉਸ ਹਿਸਾਬ ਦੇ ਨਾਲ ਕੋਈ ਬਹੁਤ ਦਫੇੜਬਾਜ਼ ਵੀ ਨਹੀਂ ਹੈ। ਜਿਵੇਂ ਕਈ ਕਈ ਲੀਡਰ ਐਸੇ ਨੇ ਅੱਜ ਦੀ ਡੇਟ 'ਚ ਪੰਜਾਬ 'ਚ ਨੈਗੇਟਿਵਿਟੀ ਬਹੁਤ ਫੈਲੀ ਹੋਈ ਹੈ, ਪਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਲੀਡਰਸ਼ਿਪ ਦਾ ਕੰਪੀਟੀਸ਼ਨ ਚੱਲ ਰਿਹਾ। ਲੀਡਰਲੈਸ ਲੋਕ ਨੇ, ਪਰ ਅਗਰੈਸ਼ਨ ਬਹੁਤ ਹੈ ਇੱਕ ਦੂਜੇ ਪ੍ਰਤੀ। ਇਸ ਗੱਲੋਂ ਉਹਦੇ 'ਚ ਥੋੜ੍ਹਾ ਜਿਹਾ ਸਹਿਜ ਵੀ ਹੈ ਮੈਂ ਸਮਝਦਾ, ਪਰ ਇਹ ਚੰਗੀ ਗੱਲ ਹੈ। ਕਾਂਗਰਸ ਦੇ ਵਿੱਚ ਜਿਹੜੀ ਫੁੱਟ ਸੀ, ਕਾਂਗਰਸ ਦੇ ਵਿੱਚ ਲਗਭਗ 4-5 ਕਿ 6-7 CM ਤੁਰੇ ਫਿਰਦੇ ਸੀ। ਸੋ ਜੇ ਉਹਨੂੰ ਪੋਸਟਰ ਬੁਆਏ ਬਣਾਇਆ ਜਾ ਰਿਹਾ ਹੈ, ਜੇ ਅੰਮ੍ਰਿਤਾ ਵੜਿੰਗ ਦੇ ਨਾਲ ਵੀ ਉਹਦੀ ਫੋਟੋ ਲੱਗ ਰਹੀ ਹੈ, ਤਾਂ ਇਹਦਾ ਮਤਲਬ ਕਿਸੇ ਨਾ ਕਿਸੇ ਲੈਵਲ 'ਤੇ ਅਹਿਸਾਸ ਹੈਗਾ ਕਿ ਭਾਈ ਇਹ ਬੰਦਾ ਹੈ ਜਿਹੜਾ ਬੇੜਾ ਪਾਰ ਲਾ ਸਕਦਾ। ਸੋ ਮੇਰਾ ਖਿਆਲ ਇਹ ਹੈ ਕਿ ਕਾਂਗਰਸ ਦੇਖੋ ਪੁਰਾਣੀ ਪਾਰਟੀ ਹੈ, ਇਹਨਾਂ ਨੂੰ ਆਰਗੇਨਾਈਜ਼ ਵੀ ਕਰਨਾ ਆਉਂਦਾ, ਇਹਦੇ ਆਪਣੇ ਸਰਵੇ ਵੀ ਹੋਏ ਹੋਣਗੇ, ਇਹਨਾਂ ਨੇ ਦੇਖਿਆ ਹੋਊਗਾ ਜ਼ਰੂਰ। ਅਦਰਵਾਈਜ਼ ਈਗੋ ਵਾਲੇ ਬੰਦੇ ਨੇ ਸਾਰੇ, ਇੰਨਾ ਸੌਖਾ ਕੋਈ ਰਿਕਗਨਾਈਜ਼ ਨਹੀਂ ਕਰਦਾ। ਪਰ ਇਹਦੇ 'ਚ ਕੋਈ ਸੈਂਟਰਲ ਲੀਡਰਸ਼ਿਪ ਦਾ ਵੀ ਖਾਸ ਦਖਲ ਨਹੀਂ ਨਜ਼ਰ ਆ ਰਿਹਾ।
ਅੱਗੇ ਕਈ ਵਾਰ ਇਹ ਵੀ ਹੁੰਦਾ ਸੀ ਕਿ ਉੱਪਰੋਂ ਕਿਸੇ ਵੱਲ ਇਸ਼ਾਰਾ ਹੋ ਜਾਂਦਾ ਸੀ। ਸੋ ਮੇਰਾ ਖਿਆਲ ਇਹ ਹੈ ਕਿ ਇਹ ਅੱਛੀ ਡਿਵੈਲਪਮੈਂਟ ਹੈ। ਸ਼ਾਇਦ ਇਹਦੇ ਨਾਲ ਕਾਂਗਰਸ ਦੇ ਵੋਟ ਪਰਸੈਂਟੇਜ ਨੂੰ ਜਾਂ ਥੋੜ੍ਹਾ ਬਹੁਤ ਫਰਕ ਪਵੇ, ਉਹਨਾਂ ਦੀ ਕੰਪੇਨ ਨੂੰ ਵੀ ਹੰਗਾਰਾ ਮਿਲੂਗਾ। ਪਰ ਦੂਜਾ ਇਹ ਹੈ ਕਿ ਗੱਲਾਂ ਗੱਲਾਂ ਦੇ ਵਿੱਚ ਉਹ ਕਲਾਕਾਰ ਆਦਮੀ ਹੈ ਤੇ ਦੂਜੇ ਪਾਸੇ ਕਲਾਕਾਰ ਨਾਲ Bhagwant Maan ਨਾਲ ਮੁਕਾਬਲਾ ਹੈ, ਪਰ ਇਹ ਸੀਰੀਅਸ ਕਲਾਕਾਰ ਹੈ, ਮਤਲਬ ਉਹਦੇ ਮੁਕਾਬਲੇ ਉਹ ਲਾਈਟ ਵੇਟਡ ਹੈ। ਇਹ ਬਿਲਕੁਲ ਇਹਨੇ ਹੌਲੀ ਹੌਲੀ ਆਪਣੀ ਪੋਜੀਸ਼ਨ ਬਣਾ ਲਈ ਹੈ। ਜਿਸ ਤਰ੍ਹਾਂ ਮਤਲਬ ਵਿਜੀਲੈਂਸ ਨੇ ਇਨਕੁਆਰੀਆਂ ਕਰੀਆਂ ਇਹਦੇ ਬੇਟੇ ਦੀ ਸ਼ਾਦੀ ਦੀਆਂ, ਜਿਸ ਤਰ੍ਹਾਂ ਇਹਨੇ ਪਾਰਲੀਮੈਂਟ ਦੇ ਵਿੱਚ ਕਿਹਾ ਤੇ ਅੰਬਾਨੀ ਦੇ ਬੇਟੇ ਦੀ ਸ਼ਾਦੀ ਨਾਲ ਉਹਨੂੰ ਜੋੜਿਆ, ਇਹ ਬੜੀ ਆਪਣੇ ਆਪ 'ਚ ਮਤਲਬ ਗੱਲ ਸੀ, ਪੜ੍ਹਿਆ ਲਿਖਿਆ ਬੰਦਾ ਹੈ, ਪੋਲੀਟੀਕਲ ਸਾਇੰਸ ਦੇ ਵਿੱਚ
ਇਹ ਹੈਰਾਨੀ ਹੈ ਅਣਖੀ ਸਾਹਿਬ, ਬੜੀ ਹੈਰਾਨੀ ਹੈ ਕਿ ਮੈਂ ਫੇਰ ਉੱਥੇ ਹੀ ਆ ਰਿਹਾ, ਕਿਉਂਕਿ ਵਾਰ-ਵਾਰ ਇਹ ਗੱਲ ਕਹਿਣ ਦੀ ਜ਼ਰੂਰਤ ਤਾਂ ਪੈਂਦੀ ਹੈ ਕਿਉਂਕਿ ਸ਼ਰੀਕ ਮੰਨਦੇ ਸੀ charanjit singh channi ਉਹਨਾਂ ਨੂੰ। ਮੈਂ ਫੇਰ ਉੱਥੇ ਹੀ ਗੱਲ, ਹਲੇ ਆਪਾਂ ਕੱਲ੍ਹ ਹੀ ਤਾਂ ਹਲੇ ਆਪਾਂ ਅਣਖੀ, ਮਾਫ ਕਰਨਾ ਭੱਟੀ ਸਾਹਿਬ, ਆਪਾਂ ਗੱਲ ਕਰਕੇ ਹਟੇ ਹਾਂ, ਕੱਲ੍ਹ ਹੀ ਹਲੇ ਇਹ ਗੱਲ ਕਹੀ ਸੀ ਕਿ charanjit singh channi ਹੋਰੀ ਜਿਹੜੇ ਉਹ ਬਿਨਾਂ ਦਾਅਵਾ ਠੋਕੇ ਸਭ ਤੋਂ ਅੱਗੇ ਮਜ਼ਬੂਤ ਦਾਅਵੇਦਾਰ ਲੋਕਾਂ ਦੇ ਵਿੱਚ ਵੀ, ਪਾਰਟੀ ਦੇ ਅੰਦਰ ਵੀ ਬਣ ਰਹੇ ਆ। ਔਰ ਹੁਣ ਮਿੰਨਤਾਂ ਤਰਲੇ ਕਹਿੰਦੇ ਕਿ ਕੀਤੇ ਜਾ ਰਹੇ ਆ ਹਾਈਕਮਾਨ ਅੱਗੇ ਕਿ ਭਾਈ charanjit singh channi ਹੋਰਾਂ ਦੀ ਡਿਊਟੀ ਲਾਓ, ਤੁਸੀਂ ਸਾਡੇ ਹਲਕਿਆਂ 'ਚ ਭੇਜੋ charanjit singh channi ਹੋਰਾਂ ਨੂੰ, ਇਹਨਾਂ ਬਿਨਾਂ ਸਾਡਾ ਬੇੜਾ ਨਹੀਂ ਜੇ ਪਾਰ ਹੋਣਾ। ਕਿਉਂਕਿ charanjit singh channi ਹੋਰਾਂ ਦੀ ਡਿਊਟੀ ਪਾਰਟੀ ਨੇ ਬਹੁਤ ਹਿੱਸਿਆਂ ਦੇ ਵਿੱਚ, ਦੇਸ਼ ਦੇ ਹਿੱਸਿਆਂ ਦੇ ਵਿੱਚ ਲਾਈ ਹੋਈ ਆ, ਮਹਾਰਾਸ਼ਟਰ ਦੇ ਵਿੱਚ ਵੀ ਲਾਈ ਹੋਈ ਹੈ, ਤੇ ਹੁਣ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਹਾਈਕਮਾਨ ਨੂੰ ਕਿ ਚੰਨੀ ਨੂੰ ਸਾਡੇ ਹਲਕੇ 'ਚ ਭੇਜੋ। ਔਰ charanjit singh channi ਹੋਰਾਂ ਨੂੰ ਇਹ ਜਮਾਂ ਹੀ ਪਾਸੇ ਰੱਖ ਰਹੇ ਸੀ, ਇਗਨੋਰ ਕਰ ਰਹੇ ਸੀ। ਹੁਣ charanjit singh channi ਹੋਰਾਂ ਦੇ ਪੋਸਟਰ ਜਿਹੜੇ ਗਿੱਦੜਬਾਹਾ ਦੇ ਵਿੱਚ ਲੱਗ ਗਏ ਆ ਔਰ ਕਹਿੰਦੇ ਕਿ 10 ਤੇ 11 ਨੂੰ charanjit singh channi ਬਰਨਾਲੇ, ਕੱਲ੍ਹ ਨੂੰ ਜਿਹੜੀ ਪਰਸੋਂ ਨੂੰ ਇੱਥੇ ਵੀ ਪ੍ਰਚਾਰ ਕਰ ਰਹੇ ਆ, ਤੇ ਬਾਕੀ ਦੋ ਸੀਟਾਂ ਤੇ ਵੀ ਡਿਮਾਂਡ ਜਿਹੜੀ ਆ ਵੱਧ ਗਈ ਹੈ। ਔਰ charanjit singh channi ਹੋਰਾਂ ਨੂੰ ਕਹਿੰਦੇ ਕਿ ਇਹ ਜ਼ਿੰਮੇਵਾਰੀ ਹੁਣ ਉੱਪਰੋਂ ਹਾਈਕਮਾਨ ਵੱਲੋਂ ਮਿਲ ਗਈ ਹੈ ਕਿ ਭਾਈ ਤੁਸੀਂ ਮੋਰਚਾ ਸਾਂਭੋ।
ਦੇਖੋ, ਗੱਲ ਇਹ ਹੁੰਦੀ ਹੈ ਆਪਣੇ ਜਦੋਂ ਮੈਚ ਚੱਲਦਾ ਨਾ ਕਿਤੇ, ਤੁਸੀਂ ਦੇਖਿਆ ਹੋਣਾ, ਚਾਹੇ ਕ੍ਰਿਕਟ ਦਾ ਹੋਵੇ ਚਾਹੇ ਕਬੱਡੀ ਦਾ ਹੋਵੇ, ਜਿਹੜਾ ਪੁਆਇੰਟ ਲਿਆਉਂਦਾ ਬੰਦਾ ਅਸਲ ਦੇ ਵਿੱਚ ਤਾਂ ਫਿਰ ਉਸੇ ਦੀ ਹੋਈ ਤਾੜੀਆਂ ਤਾਂ ਉਹਦੇ ਹੀ ਵੱਜਦੀਆਂ ਨੇ। ਸੋ ਉਹਨੇ ਥੋੜ੍ਹਾ ਮੇਰਾ ਖਿਆਲ ਹੈ ਇੰਪਰੂਵ ਕੀਤਾ ਬਾਕੀ ਲੀਡਰਾਂ ਦੇ ਮੁਕਾਬਲੇ। ਪਹਿਲਾਂ ਕਾਂਗਰਸ ਦੇ ਵਿੱਚ ਬੜਾ ਯੁੱਧ ਸੀ, ਆਪਾਂ ਕਿੰਨੀਆਂ ਮੀਟ ਦੇ ਵਿੱਚ ਇੰਟਰਵਿਊ ਦੇ ਵਿੱਚ ਆਪਾਂ ਕਰਦੇ ਰਹੇ ਹਾਂ, ਡਿਸਕਸ਼ਨ ਪ੍ਰੋਗਰਾਮਾਂ ਦੇ ਵਿੱਚ, ਕਿ ਕਾਂਗਰਸ ਦੀ ਜਿਹੜੀ ਅੰਤਰ ਕਲਾ ਹੈ ਉਹ ਮਤਲਬ ਨਹੀਂ ਇਹਨੂੰ ਅੱਗੇ ਆਉਣ ਦੇ ਰਹੀ, ਕਿਉਂਕਿ ਸਾਰੇ ਹੀ ਮਤਲਬ ਆਪਣੇ ਆਪ ਦੇ ਵਿੱਚ ਲੀਡਰ ਸੀਗੇ, ਮਤਲਬ ਕੋਈ ਜਾਨੀ ਤਾਂ ਹੈ ਹੀ ਨਹੀਂ ਸੀ ਜਾਂਝੀ ਤਾਂ ਉਹਦੇ 'ਚ ਸਾਰੇ ਦੇ ਸਾਰੇ ਮਤਲਬ ਸਿਹਰਾ ਹੀ ਬੰਨੀ ਫਿਰਦੇ ਸੀ ਇੱਕ ਹਿਸਾਬ ਦੇ ਨਾਲ। ਪਰ ਜੇ ਇਹ ਥੋੜ੍ਹਾ ਜਿੰਨਾ ਇਸ ਤਰ੍ਹਾਂ ਕਰ ਲੈਣ ਔਰਗਨਾਈਜ਼, ਜਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜੀ ਚੰਨੀ ਦੀ ਕੰਪੇਨ ਸੀ ਬੜੀ ਸਿਸਟਮੈਟਿਕ ਸੀ, ਪਰ ਉੱਥੋਂ ਉਸ ਤਰੀਕੇ ਦੇ ਨਾਲ ਇੰਨੇ ਵੋਟ ਮਾਰਜਨ ਦੇ ਨਾਲ ਜਿੱਤਣਾ ਵੀ ਕੋਈ ਛੋਟੀ ਗੱਲ ਨਹੀਂ ਸੀਗੀ। ਸੋ ਮੇਰਾ ਖਿਆਲ ਹੈ ਕਾਂਗਰਸ ਇਸ ਗੱਲ ਦੇ ਉੱਪਰ ਜੇ ਬੈਂਕ ਕਰ ਰਹੀ ਹੈ, ਫਿਰ ਇਹ ਹੈ ਕਿ ਚਲੋ ਕਾਸਟ ਫੈਕਟਰ ਵੀ ਅਲਟੀਮੇਟਲੀ ਮੈਟਰ ਕਰਦਾ ਕਿ ਅੱਛਾ, ਫਿਰ ਇਹ ਹੈ ਕਿ ਉਹ ਕੁਆਲੀਫਿਕੇਸ਼ਨ ਵੀ ਮੈਟਰ ਕਰਦੀ ਹੈ, ਕਿੱਥੇ ਮਤਲਬ ਅੱਠਵੀਂ ਅੱਠਵੀਂ 12 12 ਫੇਲ ਬੰਦੇ ਤੇ ਕਿੱਥੇ ਇੱਕ PhD, ਉਹ ਵੀ ਪੋਲੀਟੀਕਲ ਸਾਇੰਸ ਦੀ, ਫਰਕ ਪੈਂਦਾ ਹੈਗਾ। ਮਤਲਬ ਐਜੂਕੇਸ਼ਨ ਜਿਹੜੀ ਕੁਆਲੀਫਿਕੇਸ਼ਨ ਹੈ ਠੀਕ ਹੈ ਇਗਨੋਰ ਹੋ ਗਈ ਹੈ, ਜ਼ਰੂਰੀ ਨਹੀਂ ਹੁੰਦਾ ਕਿ ਪੜ੍ਹਿਆ ਲਿਖਿਆ ਵੀ ਅਕਲਮੰਦ ਹੋਵੇ, ਪਰ ਇਹ ਹੈ ਕਿ ਉਹਨੇ ਪ੍ਰੂਵ ਕੀਤੀ ਹੈ ਪਿਛਲੇ ਸਮੇਂ ਦੇ ਵਿੱਚ ਇਹ ਚੀਜ਼, ਔਰ ਮੇਰਾ ਖਿਆਲ ਹੈ ਕਾਂਗਰਸ ਲਈ ਇਹ ਅੱਛੀ ਖਬਰ ਹੈ।
ਬਿਲਕੁਲ ਬਿਲਕੁਲ। ਤਾਂ charanjit singh channi ਹੋਰਾਂ ਦੀ ਵਾਕਈ ਜਿਹੜੀ ਇਹ ਡਿਮਾਂਡ ਹੁਣ ਵੱਧ ਰਹੀ ਹੈ ਔਰ ਵਾਕਈ ਕੱਦ ਜਿਹੜਾ ਉੱਚਾ ਹੋ ਰਿਹਾ ਹੈ, ਔਰ ਦੇਖਦੇ ਹਾਂ ਕਿ ਕਾਂਗਰਸ ਇਹਦਾ ਕਿੰਨਾ ਕੁ ਲਾਹਾ ਜਿਹੜਾ ਹੁਣ ਕੱਟ ਰਹੀ ਹੈ। ਗਿੱਦੜਬਾਹੇ ਇਸ ਕਰਕੇ ਜ਼ਿਆਦਾ ਡਿਮਾਂਡ ਮਹਿਸੂਸ ਕੀਤੀ ਜਾ ਰਹੀ ਹੈ ਕਿਉਂਕਿ ਉੱਥੇ ਐਸਸੀ ਵੋਟ ਜਿਹੜੀ ਹੈ ਉਹ ਕਿਹਾ ਜਾ ਰਿਹਾ ਕਿ ਭਾਜਪਾ ਜਿਹੜੀ ਮਨਪ੍ਰੀਤ ਸਿੰਘ ਬਾਦਲ ਜ਼ਿਆਦਾ ਖਿੱਚ ਰਹੇ ਨੇ, ਔਰ ਹੁਣ ਸਾਰੇ ਪਾਸੇ ਹੀ charanjit singh channi ਹੋਰਾਂ ਦੀ ਡਿਮਾਂਡ ਵਧ ਰਹੀ ਹੈ। ਚਲੋ ਅਗਲੀ ਖਬਰ ਕੀ ਹੈ? ਖਬਰ ਤਾਂ ਇੱਕੋ ਹੀ ਹੈ, ਜਿਮਨੀ ਚੋਣਾਂ ਦੇ ਆਲੇ ਦੁਆਲੇ ਘੁੰਮ ਰਹੀ ਹੈ। ਇਹ ਤਾਂ ਕਾਂਗਰਸ ਦੀ ਗੱਲ ਸੀ। ਦੂਜੇ ਪਾਸੇ ਜੇ ਗੱਲ ਕਰੀਏ, ਕਹਿੰਦੇ ਕਿ ਅਕਾਲੀ ਦਲ ਦੀਆਂ ਮਿੰਨਤਾਂ ਤਰਲਾਂ ਤੇ ਹੁਣ ਉਤਰੇ ਆਏ ਆ Bhagwant Maan ਹੋਰੀ। ਹੁਣ ਕਹਿੰਦੇ ਕਿ ਲੰਗਾਹ ਦੇ ਨਾਲ ਫੋਨ ਤੇ ਗੱਲਬਾਤ ਹੋਈ ਹੈ Bhagwant Maan ਹੋਰਾਂ ਦੀ, ਔਰ ਇਹ ਕਹਿੰਦੇ ਆ ਕਿ ਮਦਦ ਮੰਗੀ ਜਾ ਰਹੀ ਹੈ ਲੰਗਾਹ ਤੋਂ, ਔਰ ਲੰਗਾਹ ਕਹਿੰਦੇ ਥੋੜਾ ਜਿਹਾ ਵਿਚਰੇ ਹੈ। ਉਹ ਕਹਿੰਦੇ ਕਿ ਭਾਈ ਇੱਕ ਤਾਂ ਤੁਸੀਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੜਾ ਬੋਲਦੇ ਹੋ, ਪ੍ਰਧਾਨ ਦੇ ਖਿਲਾਫ ਬੜਾ ਬੋਲਦੇ ਹੋ, ਐਦਾਂ ਤਾਂ ਅਸੀਂ ਮਦਦ ਨਹੀਂ ਕਰ ਸਕਾਂਗੇ। ਔਰ ਇੱਕ IT cell ਦੇ ਪ੍ਰਧਾਨ nachattar gill ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਗਿਆ, ਉਹਦਾ ਵੀ ਮੁੱਦਾ ਜਿਹੜਾ ਉੱਠਿਆ। ਪਰ ਹਾਂ, ਇਹ ਗੱਲ ਜ਼ਰੂਰ ਹੈ ਕਿ ਸੁਖਜਿੰਦਰ ਰੰਧਾਵਾ ਨੂੰ ਸੁੱਟਣ ਦੇ ਲਈ, ਰਵੀ ਕਿਰਨ ਕਾਹਲੋਂ ਨੂੰ ਸੁੱਟਣ ਦੇ ਲਈ, ਆਪਣੇ ਦੋਵੇਂ ਦੁਸ਼ਮਣਾਂ ਨੂੰ ਸੁੱਟਣ ਦੇ ਲਈ Aam Aadmi Party ਦੇ ਗੁਰਦੀਪ ਰੰਧਾਵਾ ਦੀ ਮਦਦ ਜ਼ਰੂਰ ਲੰਗਾਹ ਕਰਨਗੇ, ਪਰ ਆਪਣੀਆਂ ਸ਼ਰਤਾਂ ਤੇ। ਤੇ ਫੋਨ ਤੇ ਗੱਲਬਾਤ ਕਹਿੰਦੇ Bhagwant Maan ਦੇ ਨਾਲ ਹੋਈ ਹੈ ਡਾਕਟਰ ਸਾਹਿਬ।
ਦੇਖੋ ਕਿੱਥੇ ਕਿੱਥੇ ਤੱਕ ਉਤਰਨਾ ਪੈ ਜਾਂਦਾ ਹੈ। ਮਾਨ ਸਾਹਿਬ ਨੇ ਪਹਿਲੀ ਗੱਲ ਤਾਂ ਇਹ ਹੈ ਕਿ ਕਿਉਂਕਿ ਉਹ ਐਂਟਰਟੇਨਮੈਂਟ ਇੰਡਸਟਰੀ ਚੋਂ ਆਏ ਹੋਏ ਨੇ, ਮਤਲਬ ਕਹਿੰਦੇ ਨੇ ਜਿਹੜਾ ਫੋਕ ਵਿਜ਼ਡਮ ਹੈ ਕਿ ਥੁੱਕਣਾ ਉਨਾ ਕੁ ਚਾਹੀਦਾ ਹੈ ਜਿੰਨਾ ਚੱਟਿਆ ਜਾ ਸਕੇ। ਮਤਲਬ ਜਿਸ ਤਰ੍ਹਾਂ ਅਕਾਲੀਆਂ ਦੇ ਕਾਂਗਰਸੀਆਂ ਦੇ ਖਿਲਾਫ, ਖਾਸ ਕਰਕੇ ਜਿਹੜੇ ਉਹਨਾਂ ਦੇ ਇਸ ਟਾਈਪ ਦੇ ਲੀਡਰ ਨੇ ਉਹਨਾਂ ਦੇ ਖਿਲਾਫ, ਔਰ ਉਹਨਾਂ ਦੇ ਵਿੱਚੋਂ ਵੀ ਜਾ ਕੇ ਜੇ ਲੰਗਾਹ ਸਾਹਿਬ ਦੀਆਂ ਮਿੰਨਤਾਂ ਕਰਨੀਆਂ ਪੈ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਮੇਰਾ ਖਿਆਲ ਹੈ ਇਹ ਇਤਿਹਾਸ ਹੈ ਇੱਕ ਕਿ ਤੁਸੀਂ ਦੂਜਿਆਂ ਦੀ ਕਿਰਦਾਰ ਕੁਸ਼ੀ ਦੇ ਵਿੱਚ ਮਤਲਬ ਹੱਦ ਲਾ ਦਿੱਤੀ ਹੋਵੇ ਤੇ ਫਿਰ ਤੁਸੀਂ ਹੁਣ ਜਾ ਕੇ ਮਤਲਬ ਵਿੱਚੋਂ ਸੁਣਿਆ ਵੀ ਕਿਸੇ ਅਕਾਲੀ ਲੀਡਰ ਨੇ, ਸੀਨੀਅਰ ਨੇ ਗੱਲਬਾਤ ਕਰਾਈ ਹੈ ਔਰ ਉਹ ਅੱਗਿਓਂ ਸ਼ਰਤਾਂ ਰੱਖ ਰਹੇ ਨੇ। ਕਮਾਲ ਦੀ ਗੱਲ ਇਹ ਹੈ ਆਪਣੇ ਆਪ ਦੇ ਵਿੱਚ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਔਰ ਮੈਨੂੰ ਲੱਗਦਾ ਅੰਦਰੋਂ ਅੰਦਰੀ ਜਿਹੜੀ ਅੰਡਰ ਕਰੰਟ ਚੱਲ ਰਹੀ ਹੈ ਉਹ ਹੈ ਕਿ ਚੱਬੇਵਾਲ ਤੇ ਜਿਹੜਾ ਡੇਰਾ ਬਾਬਾ ਨਾਨਕ ਦੀ ਸੀਟ ਹੈ ਉਹਦੇ ਤੇ ਤਾਂ ਮਾਨ ਸਾਹਿਬ ਦਾ ਲੱਗਿਆ ਹੋਇਆ ਜ਼ੋਰ ਸਾਰਾ, ਬਰਨਾਲੇ ਤੇ ਗਿੱਦੜਬਾਹੇ ਦੇ ਵਿੱਚ ਮੇਰਾ ਖਿਆਲ ਹੈ ਪਾਠਕ ਸਾਹਿਬ ਦਾ ਲੱਗਿਆ ਹੋਇਆ। ਜਿਹੜਾ ਆਊਟਕਮ ਹੈ ਉਹਦੇ ਨਾਲ ਵੀ ਮਾਨ ਸਾਹਿਬ ਦੀ ਆਪਣੀ ਛਵੀ ਦਾ, ਗੌਰਮੈਂਟ ਦਾ ਮਤਲਬ ਕਾਫੀ ਕੁਝ ਜੁੜਿਆ ਹੋਇਆ ਮੇਰੇ ਹਿਸਾਬ ਦੇ ਨਾਲ। ਸੋ ਉਹ ਕੁਦਰਤੀ ਹੈ ਕਿ ਜਦੋਂ ਤੁਸੀਂ ਮਨਾਉਣ ਜਾਓਗੇ, ਜਦੋਂ ਵਿਆਹ ਦੀ ਖਾਤਰ ਰੁੱਸੇ ਹੋਏ ਫੁੱਫੜ ਦੀ ਤਰ੍ਹਾਂ ਬੰਦਾ ਫਿਰ ਸ਼ਰਤਾਂ ਰੱਖਣੀਆਂ ਤਾਂ ਸ਼ੁਰੂ ਕਰ ਹੀ ਦਿੰਦਾ ਹੁੰਦਾ ਕਿ ਜੀ ਇਸ ਤਰ੍ਹਾਂ ਕਰੋਗੇ, ਇੱਦਾਂ ਚੱਲ ਕੇ ਆਓਗੇ, ਇੱਦਾਂ ਖੜ੍ਹੇ ਹੋਵੋਗੇ, ਮਤਲਬ ਕਰਨਾ ਪੈਣਾ ਉਹ ਤਾਂ ਫਿਰ ਸਾਰਾ ਕੁਝ ਕਰਨਗੇ ਉਸ ਹਿਸਾਬ ਦੇ ਨਾਲ। ਪਰ ਇਹ ਹੈ ਕਿ ਬੜੀ ਕੰਪਲੈਕਸ ਹੈ ਜਿਹੜੀ ਉੱਥੇ ਦੀ ਉਹ ਸੀਟ ਹੈ ਜਿਹੜੀ ਆਪਣੇ ਆਪ ਦੇ ਵਿੱਚ, ਉਹ ਮੇਰਾ ਖਿਆਲ ਹੈ ਟ੍ਰੈਡੀਸ਼ਨਲ ਅਕਾਲੀ ਦਲ ਜਿੰਨਾ ਕੁ ਲੰਗਾਹ ਦਾ ਹੋਲਡ ਹੈ ਉਹ ਵੀ ਆਪਣੇ ਆਪ 'ਚ ਬੜਾ ਇੰਪੋਰਟੈਂਟ ਹੈ। ਦੇਖੋ ਉਹਦਾ ਜਿਸ ਤਰੀਕੇ ਦੇ ਨਾਲ ਉਹਦਾ ਕਿਰਦਾਰ ਕੁਸ਼ੀ ਹੋਈ ਸੀ, ਜਿਸ ਤਰੀਕੇ ਦੇ ਨਾਲ ਅਕਾਲ ਤਖਤ ਦੇ ਉੱਪਰ ਜੋ ਕੁਝ ਹੋਇਆ, ਪਰ ਸਾਡੀ ਸਿਆਸਤ ਦਾ ਤੁਸੀਂ ਲੈਵਲ ਦੇਖੋ ਕੀ ਹੈ।
ਕਿ ਫਿਰ ਉਹਨਾਂ ਨੂੰ ਕੱਢ ਕੇ ਲਿਆਂਦਾ ਗਿਆ। ਸੁਖਬੀਰ ਸਿੰਘ ਬਾਦਲ ਵੀ ਸੰਕਟ ਦੇ ਵਿੱਚ ਹੈ। ਉਹ ਇੱਕ ਕਿਸਮ ਦੇ ਨਾਲ ਦੋਨਾਂ ਦੇ ਲਈ, ਸੁਖਬੀਰ ਬਾਦਲ ਤੇ ਮਾਨ ਦੇ ਲਈ, ਇੱਕ ਬੰਦਾ, ਇੱਕ ਵਿਅਕਤੀ ਜਿਹੜਾ ਬਿਲਕੁਲ ਹੀ ਮਤਲਬ ਅਛੂਤ ਬਣਾ ਦਿੱਤਾ ਗਿਆ ਸੀ ਜਾਂ ਬਣ ਗਿਆ ਸੀ ਆਪ ਆਪਣੇ ਕਰਮਾਂ ਕਰਕੇ ਕਹਿ ਲਓ, ਉਹਨੂੰ ਮਤਲਬ ਉਹੀ ਸੰਕਟ ਮੋਚਨ ਬਣ ਰਿਹਾ ਉਹਨਾਂ ਦੇ ਲਈ। ਦੇਖੋ ਤੁਸੀਂ, ਮਤਲਬ ਪੰਜਾਬ ਦੀ ਜੇ ਓਵਰਆਲ ਸਿਆਸਤ ਦੇ ਉੱਪਰ ਨਜ਼ਰ ਮਾਰੀਏ ਸੁਖਵਿੰਦਰ ਜੀ, ਤਾਂ ਮਤਲਬ ਸਾਨੂੰ ਇਹ ਸਮਝ ਆਉਂਦੀ ਹੈ ਕਿ ਕਿਸ ਲੈਵਲ ਤੱਕ ਇਹ ਸਿਆਸਤ ਹੈ ਜਿਹੜੀ ਜਾ ਰਹੀ ਹੈ, ਔਰ ਖਾਸ ਕਰਕੇ ਜਿਹੜੀ ਇਲੈਕਟੋਰਲ ਸਿਆਸਤ ਹੈ, ਮਤਲਬ ਵੋਟਾਂ ਹੀ ਵੋਟਾਂ ਜਿੱਤਣਾ ਹੀ ਸਭ ਕੁਝ ਬਣ ਗਿਆ। ਮੈਨੂੰ ਲੱਗਦਾ ਵੀ ਜੇ ਰੱਬ ਵੀ ਆ ਕੇ ਕਹੇ ਸਾਡੇ ਸਿਆਸਤਦਾਨਾਂ ਨੂੰ ਕਿ ਭਾਈ ਇਹ 'ਚ ਕੋਈ ਖਾਸ ਗੱਲ ਨਹੀਂ, ਉਹ ਕਹਿਣਗੇ ਤੂੰ ਪਾਸੇ ਹਟ ਜਾ, ਇੱਕ ਵਾਰੀ ਸਾਨੂੰ ਇਲੈਕਸ਼ਨ ਜਿੱਤ ਲੈਣ ਦੇ ਵਿੱਚ ਤੈਨੂੰ ਵੀ ਸੈੱਟ ਕਰ ਲਾਂਗੇ। ਮਤਲਬ ਇਹ ਪੋਜੀਸ਼ਨ ਬਣੀ ਹੋਈ ਹੈ। ਪਰ ਉਹ 'ਚ ਕੈਸੇ ਕੈਸੇ ਸੌਦੇਬਾਜ਼ੀਆਂ, ਆਪਾਂ ਨੂੰ ਤਾਂ ਸਾਰੀ ਖਬਰ ਮਿਲਦੀ ਵੀ ਨਹੀਂ, ਅੰਦਰੋਂ ਅੰਦਰ ਹੀ ਪਤਾ ਨਹੀਂ ਕੀ ਕੁਛ ਕਿੱਥੇ ਕਿੱਥੇ ਕਿਹੜੀ ਗ੍ਰਾਮਰ ਚੱਲਦੀ ਹੋਣੀ ਹੈ। ਸੋ ਦਾਮ ਸਾਮ ਦਾਮ ਦੰਡ ਭੇਦ ਸਭ ਕੁਝ ਚੱਲ ਰਿਹਾ। ਪਰ ਸੁਣਿਆ, ਜਿਵੇਂ ਤੁਸੀਂ ਵੀ ਦੱਸਿਆ, ਵੈਸੇ ਵੀ ਸੁਣਿਆ ਕਿ IT cell ਦੇ ਜਿਹੜੇ ਉਹਨਾਂ ਦੇ ਕੋਈ ਲੀਡਰ ਨੇ, ਉਹਨਾਂ ਤੇ ਕੇਸ ਦਰਜ ਹੋਇਆ ਤੇ ਉਹਨੇ ਸ਼ਰਤ ਰੱਖੀ ਹੈ ਕਿ ਭਾਈ ਇਹ ਫਿਰ ਏਦਾਂ ਨਹੀਂ ਨਾ ਚੱਲਣਾ ਕੰਮ, ਮਤਲਬ ਥੋੜ੍ਹਾ ਜਿਹਾ ਤੁਸੀਂ ਵੀ ਢਲੋ, ਥੋੜ੍ਹੇ ਜਿਹੇ ਸਿੱਧੇ ਹੋਵੋ। ਕੱਲ੍ਹ ਆਪਾਂ ਗੱਲ ਕਰ ਰਹੇ ਸੀ, ਮਨਪ੍ਰੀਤ ਸਿੰਘ ਬਾਦਲ ਵੀ ਉੱਥੇ ਜਾ ਕੇ ਆਏ ਨੇ। ਮਤਲਬ ਸਾਰੀਆਂ ਪਾਰਟੀਆਂ ਨੇ ਜਿਹੜੀਆਂ, ਉਹਨਾਂ ਦੀ ਦਸ਼ਾ ਦੇਖੋ ਕੀ ਬਣਦੀ ਜਾ ਰਹੀ ਹੈ। ਮਤਲਬ ਬਹੁਤ ਇਨਸਿਕਿਉਰਿਟੀ ਹੈ ਮੇਰੇ ਖਿਆਲ ਦੇ ਵਿੱਚ। ਅਰੇ ਜਿਹੜੀਆਂ ਇਲੈਕਸ਼ਨਾਂ ਦੇ ਰਿਜ਼ਲਟ ਆਉਣਗੇ, ਪਹਿਲੀ ਗੱਲ ਤਾਂ ਇਹ ਹੈ ਕਿ ਮੇਰਾ ਖਿਆਲ ਹੈ ਕਲੀਅਰ ਕੱਟ ਕਿਸੇ ਦੇ ਹੱਕ 'ਚ ਨਹੀਂ ਆਉਣੇ। ਦੂਜੀ ਚੀਜ਼ ਇਹਨਾਂ ਤੋਂ ਬਾਅਦ ਕਾਫੀ ਕਾਫੀ ਮੇਰਾ ਖਿਆਲ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਹੋਰ ਖਿਲਾਰਾ ਪਊਗਾ, ਇੱਦਾਂ ਲੱਗ ਰਿਹਾ।
ਬਿਲਕੁਲ ਬਿਲਕੁਲ। ਤਾਂ ਦੇਖਦੇ ਹਾਂ ਕਿ ਹੁਣ ਲੰਗਾਹ ਸਾਹਿਬ ਨੂੰ ਕਿਸ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਲੰਗਾਹ ਸਾਹਿਬ ਨੇ ਸ਼ਰਤਾਂ ਜ਼ਰੂਰ ਰੱਖ ਦਿੱਤੀਆਂ ਨੇ ਕਿ ਭਾਈ ਇਸ ਤਰੀਕੇ ਨਾਲ ਅਕਾਲੀ ਦਲ ਦੇ ਖਿਲਾਫ ਨਹੀਂ, ਪ੍ਰਧਾਨ ਦੇ ਖਿਲਾਫ ਨਹੀਂ, ਸਾਨੂੰ ਦਿੱਕਤ ਆਉਂਦੀ ਹੈ। IT cell ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਉੱਪਰ ਜਿਹੜਾ ਧੱਕੇ ਨਾਲ ਨਜਾਇਜ਼ ਪਰਚਾ ਜਿਹੜਾ ਕੀਤਾ ਗਿਆ, ਉਹ ਜਿਹੜਾ ਜ਼ਰੂਰ ਜਿਹੜਾ ਹੱਲ ਕੀਤਾ ਜਾਵੇ, ਉਹਨੂੰ ਸੌਰਟ ਆਊਟ ਕੀਤਾ ਜਾਵੇ। ਯਾਨੀ ਬੜੀ ਹੈਰਾਨੀ ਦੀ ਗੱਲ ਹੈ। ਇੱਕ ਵਾਰ ਫਿਰ ਆਪਾਂ ਦਰਸ਼ਕਾਂ ਨੂੰ ਜਿਹੜਾ ਦੱਸ ਦਿੰਦੇ ਹਾਂ, ਕਿਉਂਕਿ ਕਈ ਵਾਰੀ ਦਰਸ਼ਕ ਵਿਚਾਲਿਓਂ ਪ੍ਰੋਗਰਾਮ ਦੇ ਜੁੜਦੇ ਆ, ਤਾਂ ਲੰਗਾਹ ਸਾਹਿਬ ਦੇ ਨਾਲ ਕਹਿੰਦੇ ਕਿ ਫੋਨ ਤੇ ਗੱਲਬਾਤ ਹੋਈ ਆ Bhagwant Maan ਹੋਰਾਂ ਦੀ ਕਿ ਭਾਈ ਸਾਡੀ ਮਦਦ ਕਰੋ। ਕਹਿੰਦੇ ਕਿ ਸੇਵਾ ਸਿੰਘ ਸੇਖਵਾਂ ਹੋਰਾਂ ਨੇ ਕਰਾਈ ਗੱਲਬਾਤ ਔਰ ਲੰਗਾਹ ਸਾਹਿਬ ਨੇ ਅੱਗੋਂ ਕਹਿੰਦੇ ਇਹ ਗੱਲ ਕੀਤੀ ਹੈ ਕਿ ਭਾਈ ਠੀਕ ਆ, ਮਦਦ ਤੇਰੀ ਕਰ ਦਿਆਂਗੇ ਤੇ ਤਕੜਾ ਤੂੰ ਹੋ ਜੀ, ਪਰ ਸਾਡੇ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਤੇ ਅਕਾਲੀ ਦਲ ਦੇ ਖਿਲਾਫ ਜ਼ਿਆਦਾ ਨਾ ਬੋਲ, ਇਸ ਕਰਕੇ ਫਿਰ ਸਾਨੂੰ ਜਿਹੜੀ ਆ ਦਿੱਕਤ ਆਉਣੀ ਹੈ। ਤਾਂ ਉਧਰ IT cell ਦੇ ਜਿਹੜੇ ਪ੍ਰਧਾਨ nachattar gill ਨੇ ਅਕਾਲੀ ਦਲ ਦੇ, ਉਹਨਾਂ ਦੇ ਉੱਪਰ ਜਿਹੜਾ ਨਜਾਇਜ਼ ਤੌਰ ਤੇ ਪਰਚਾ ਦਰਜ ਕੀਤਾ ਗਿਆ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਨੇ ਉਸ ਨੂੰ ਨਿੰਦਿਆ ਵੀ ਹੈ, ਚਾਹੇ ਉਹ ਵੱਖ-ਵੱਖ RTI activist ਨੇ, ਚਾਹੇ ਵੱਖ-ਵੱਖ ਪਾਰਟੀਆਂ ਦੇ ਲੀਡਰ ਨੇ, ਚਾਹੇ ਉਹ ਹੋਰ ਪੱਤਰਕਾਰ ਨੇ, ਯਾਨੀ ਕਿ ਉਹਨਾਂ ਨੂੰ ਸਭ ਨੇ ਨਿੰਦਿਆ ਸਰਕਾਰ ਦੀ ਇਸ ਕਾਰਵਾਈ ਨੂੰ, ਬਦਲਾਖੋਰੀ ਦੀ ਕਾਰਵਾਈ ਨੂੰ। ਨਜਾਇਜ਼ ਤੌਰ ਤੇ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ ਔਰ ਉਹਦੀ ਵੀ ਸ਼ਰਤ ਰੱਖੀ ਹੈ ਕਿ ਭਾਈ ਉਹਨੂੰ ਵੀ ਜਿਹੜਾ ਨਜਾਇਜ਼ ਧੱਕਾ ਕੀਤਾ ਗਿਆ ਉਹਨੂੰ ਵੀ ਸੌਟ ਆਊਟ ਕੀਤਾ ਜਾਵੇ, ਫੇਰ ਤੇਰੀ ਮਦਦ ਜਿਹੜੀ ਆ ਕਰਾਂਗੇ। ਯਾਨੀ Bhagwant Maan ਇੱਕ ਵਾਰ ਮਿੰਨਤਾਂ ਤਰਲਿਆਂ ਤੇ ਆ ਗਿਆ ਡੇਰਾ ਬਾਬਾ ਨਾਨਕ ਦੀ ਉਹਦੇ ਸੀਟ ਜਿੱਤਣ ਵਾਸਤੇ। ਚਲੋ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ।
ਤਾਂ ਗੱਲ ਜੇ ਆਪਾਂ ਕਰੀਏ, ਉਧਰ Bhagwant Maan ਜਿੱਥੇ ਵਿਰੋਧੀਆਂ ਦੀਆਂ ਮਿੰਨਤਾਂ ਤੇ ਹੈ, ਆਪਣੀ ਕੁਰਸੀ ਬਚਾ ਰਹੇ ਨੇ, ਕਿਉਂਕਿ ਜੇ ਇਹ ਸੀਟਾਂ ਤੇ ਬਣਦਾ ਕੁਝ ਨਹੀਂ ਤਾਂ Bhagwant Maan ਦੇ ਅੰਦਰ ਖਾਤੇ ਜਿਹੜੀ ਚੱਲ ਰਹੀ ਲੜਾਈ ਹੈ, Bhagwant Maan ਦੇ ਖਿਲਾਫ ਪਾਰਟੀ ਦੇ ਅੰਦਰ ਜਿਹੜੀ ਚੱਲ ਰਹੀ ਲੜਾਈ ਹੈ, ਉਹ ਹੋਰ ਵੱਧ ਜਾਊਗੀ, ਕਿਉਂਕਿ ਇਸ ਤੋਂ ਪਹਿਲਾਂ Bhagwant Maan ਦੀ ਜਿਹੜੀ ਪੋਜੀਸ਼ਨ ਪਾਰਟੀ ਦੇ ਵਿੱਚ ਕੋਈ ਬਹੁਤੀ ਚੰਗੀ ਨਹੀਂ ਹੈ, ਤੇ ਜੇ ਹੁਣ 4 ਸੀਟਾਂ ਦੇ ਵਿੱਚ ਕੋਈ ਹਵੀ ਨਵੀ ਹੋ ਜਾਂਦੀ ਹੈ ਤਾਂ Bhagwant Maan ਦੇ ਖਿਲਾਫ ਅੰਦਰ ਖਾਤੇ ਪਾਰਟੀ ਦੇ ਵਿੱਚ ਚੱਲ ਰਹੀ ਲੜਾਈ ਹੋਰ ਤੇਜ਼ ਹੋ ਜੂਗੀ ਔਰ ਖੁੱਲ੍ਹੇਆਮ ਹੋ ਜੂਗੀ। ਇਸ ਕਰਕੇ Bhagwant Maan ਮਿੰਨਤਾਂ ਤਰਲਿਆਂ ਤੇ ਆ ਔਰ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਕਿ ਭਾਈ ਮਦਦ ਕਰੋ, ਜਿਵੇਂ ਲੰਗਾਹ ਨੂੰ ਫੋਨ ਕੀਤਾ। ਤਾਂ ਉਧਰ ਜੇ ਗੱਲ ਕਰੀਏ ਤਾਂ ਕੇਜਰੀਵਾਲ ਸਾਹਿਬ ਦੀਆਂ ਅੱਜ ਤਾਰੀਫਾਂ ਵੀ ਬੜੇ ਤਰੀਕੇ ਦੇ ਨਾਲ ਕਰਦੇ ਦਿਖੇ। ਪਹਿਲਾਂ ਜਦੋਂ ਕੇਜਰੀਵਾਲ ਸਾਹਿਬ ਆਉਂਦੇ ਹੁੰਦੇ ਸੀ ਪੰਜਾਬ, ਇੰਨੀਆਂ ਤਾਰੀਫਾਂ ਨਹੀਂ ਸੀ Bhagwant Maan ਕਰਦੇ ਹੁੰਦੇ। ਹੁਣ ਤਾਰੀਫਾਂ ਦਾ ਲੈਵਲ ਜਿਹੜਾ ਉਹ ਹੋਰ ਵੱਧ ਗਿਆ, ਉਹ ਹੋਰ ਛਿੱਟੇਮਾਰੀ ਜਿਹੜੀ ਆ ਉਹ ਵੱਧ ਗਿਆ ਕੇਜਰੀਵਾਲ ਸਾਹਿਬ ਦੇ ਉੱਪਰ। ਉਹ ਇੰਜ ਲੱਗਦਾ ਹੈ ਕਿ ਜਿਹੜੀ ਚੱਲ ਰਹੀ ਲੜਾਈ ਹੈ, ਜਿਸ ਤਰੀਕੇ ਨਾਲ ਹਾਈਕਮਾਨ Bhagwant Maan ਦੇ ਉੱਪਰ ਭਾਰੀ ਪੈ ਗਈ ਹੈ, ਉਸ ਚੀਜ਼ ਨੂੰ ਨਜਿੱਠਣ ਦੇ ਲਈ, ਉਸ ਚੀਜ਼ ਨੂੰ ਜਿਹੜਾ ਉਹਨੂੰ ਖੁਸ਼ ਕਰਨ ਦੇ ਲਈ, ਕੇਜਰੀਵਾਲ ਨੂੰ ਖੁਸ਼ ਕਰਨ ਦੇ ਲਈ Bhagwant Maan ਦੇ ਵੱਲੋਂ ਜ਼ਿਆਦਾ ਹੀ ਤਾਰੀਫਾਂ ਦੇ ਕੁਝ ਜਿਹੜੇ ਆ ਪੁਲ ਬੰਨੇ ਜਾ ਰਹੇ ਆ। ਇਹ ਤੋਂ ਸਾਫ਼ ਹੈ ਕਿ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਹੈ।
ਦੇਖੋ, ਆਪਾਂ ਤਾਂ ਪਹਿਲੇ ਦਿਨ ਤੋਂ ਹੀ ਕਹਿੰਦੇ ਆ ਰਹੇ ਹਾਂ ਕਿ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਹੈ। ਵੈਸੇ ਗੱਲ ਸੱਚੀ ਵੀ ਹੈ, ਜਿਹੜੀ ਪਾਰਟੀ ਰਾਜ ਕਰਦੀ ਹੁੰਦੀ ਹੈ ਉਹਦੇ ਅੰਦਰ ਠੀਕ ਹੁੰਦਾ ਵੀ ਨਹੀਂ, ਕਿਉਂਕਿ ਕੰਪੀਟੀਸ਼ਨ ਹੁੰਦਾ ਹੈ, ਪਾਵਰ ਦੇ ਲਈ ਲੋਕ ਇੱਕ ਦੂਜੇ ਨਾਲ ਜੂਝ ਰਹੇ ਹੁੰਦੇ ਨੇ, ਕੋਈ ਕਿਸੇ ਨੂੰ ਕੱਟ ਰਿਹਾ ਹੁੰਦਾ ਹੈ, ਕੋਈ ਕਿਸੇ ਦੀ ਲੱਤ ਖਿੱਚ ਰਿਹਾ ਹੁੰਦਾ ਹੈ। ਪਰ ਮਾਨ ਸਾਹਿਬ ਦਾ ਪਿਛਲੇ ਸਮੇਂ ਤੋਂ ਮੇਰਾ ਖਿਆਲ ਹੈ ਲਗਭਗ ਦਿੱਲੀ ਦਾ ਜਿਹੜਾ ਸੰਕਟ ਆਇਆ ਕੇਜਰੀਵਾਲ ਦੇ, ਉਹ ਤੋਂ ਬਾਅਦ ਹੀ ਜੋ ਕੁਝ ਪਾਰਟੀ ਦੇ ਅੰਦਰ ਖੋਹ ਖਿੰਝ ਹੋਈ, ਜਿਸ ਤਰੀਕੇ ਦੇ ਨਾਲ ਕੌਣ ਖੜਿਆ ਕੌਣ ਨਹੀਂ ਖੜਿਆ, ਉਹ ਬੜੀ ਦਿਲਚਸਪ ਕਥਾ ਹੈ। ਉਹਦੇ ਵਿੱਚ ਮਾਨ ਸਾਹਿਬ ਦਾ ਇਹ ਹੈ ਕਿ ਉਹਨਾਂ ਨੇ ਤੈਅ ਤਾਂ ਕਰ ਹੀ ਲਿਆ ਸੀ ਕਿ ਇਹਨੂੰ ਬਦਲਣਾ। ਜਦੋਂ ਕੇਜਰੀਵਾਲ ਸਾਹਿਬ ਬਾਹਰ ਆਏ ਤਾਂ ਉਹਨਾਂ ਨੇ ਲਗਭਗ ਕਹਿ ਹੀ ਦਿੱਤਾ ਸੀ ਕਿ ਭਾਈ ਹੁਣ ਤੂੰ ਵੀ, ਮੈਂ ਤੇ ਸਿਸੋਦੀਆ ਵੀ ਛੱਡ ਰਹੇ ਹਾਂ, ਤੂੰ ਵੀ ਹੁਣ ਜਾਂਘੀਆ ਪਾ ਲੈ, ਛੱਡ ਦੇ, ਆਪਾਂ ਹੋਰ ਕਿਸੇ ਬੰਦੇ ਨੂੰ ਬਣਾਈਏ। ਪਰ ਮਾਨ ਸਾਹਿਬ ਦਾ ਤਾਂ ਇਹ ਹੈ ਵੀ ਉਹਨਾਂ ਦਾ ਛੱਡਣ ਦਾ ਕੋਈ ਮਤਲਬ ਨਹੀਂ ਸੀ ਬਣਦਾ, ਉਹਨਾਂ 'ਤੇ ਕੋਈ ਦੋਸ਼ ਵੀ ਨਹੀਂ ਸੀ ਉਸ ਤਰੀਕੇ ਦਾ ਲੱਗਿਆ ਹੋਇਆ, ਤੇ ਉਹ ਛੱਡਣਾ ਚਾਹੁੰਦੇ ਨਹੀਂ ਹੁਣ ਕੁਰਸੀ। ਫਿਰ ਉਹ ਕੁਰਸੀ ਦੀਆਂ ਲੱਤਾਂ ਖਿੱਚੀਆਂ ਗਈਆਂ, ਪਹਿਲਾਂ ਸੱਜੀ ਲੱਤ, ਫਿਰ ਖੱਬੀ ਲੱਤ, ਫਿਰ ਦੂਜੀ ਲੱਤ, ਫਿਰ ਚੌਥੀ ਲੱਤ। ਹੁਣ ਜਿਹੜੀ ਇਹ ਇਲੈਕਸ਼ਨ ਹੋ ਰਹੀ ਹੈ, ਇਹ ਚਾਹੇ ਜਿੱਤਣ ਚਾਹੇ ਹਾਰਨ, ਇਹ ਤੋਂ ਬਾਅਦ ਇਹ ਨਿਸ਼ਚਿਤ ਹੈ ਲਗਭਗ ਕਿ ਤਬਦੀਲੀ ਤਾਂ ਹੋਣੀ ਹੋਣੀ, ਮਤਲਬ ਕਹੀ ਵੀ ਜਾ ਰਹੇ ਨੇ। ਪਰ ਉਹਦੇ 'ਚ ਮੇਰਾ ਖਿਆਲ ਇਹ ਹੈ ਕਿ ਉਹ ਮਾਨ ਸਾਹਿਬ ਮਤਲਬ ਅਜੇ ਵੀ ਹਾੜੇ ਹੂੜੇ ਕੱਢ ਰਹੇ ਨੇ ਕਿ ਨਾ ਯਾਰ ਮੈਨੂੰ ਛੱਡ ਦਿਓ, ਰਹਿਣ ਦਿਓ, ਮੈਂ ਇੱਦਾਂ ਹੀ ਚੰਗਾ, ਜਿੱਥੇ ਰੱਖੋਗੇ ਮਤਲਬ ਉੱਥੇ ਹੀ ਰਹਿ ਲਾਂਗੇ। ਮਤਲਬ ਜਿਹੜਾ ਉਹ ਕਹਿੰਦੇ ਨੇ ਵੀ ਔਗਣ ਦੇਖ ਨਾ ਭੁੱਲ ਜਾਈਂ ਮੇਰੇ, ਮਤਲਬ ਕਰ ਮਨਜ਼ੂਰ ਤੂੰ ਮੈਨੂੰ ਕਾਲੜੀ ਨੂੰ, ਉਹ ਕੰਮ ਹੈ ਕਿ ਮੈਨੂੰ ਪਾਰ ਲਾਵੇਂ ਤੇਰਾ ਕੀ ਜਾਵੇ, ਮੈਨੂੰ ਉੱਥੋਂ ਪੱਲਿਓਂ ਖਾਲੜੀ ਨੂੰ, ਉੱਦਾਂ ਦੀ ਗੱਲ ਲੱਗ ਰਹੀ ਹੈ। ਪਰ ਮੇਰਾ ਖਿਆਲ ਹੈ ਕਿ ਕੇਜਰੀਵਾਲ ਸਾਹਿਬ ਦਾ ਜਿਹੜਾ ਸੁਭਾਅ ਹੈ ਉਹਦੇ 'ਚ ਦਇਆ ਅਤੇ ਕੰਪੈਸ਼ਨ ਇੱਦਾਂ ਦੀ ਕੋਈ ਚੀਜ਼ ਨਹੀਂ। ਜੇ ਤਾਂ ਮਾਨ ਸਾਹਿਬ ਦਾ ਡੰਡਾ ਚੱਲਦਾ ਹੋਇਆ ਪਿੱਛੇ ਅਮਿਤ ਸ਼ਾਹ ਜੀ ਨੇ ਉਹਦੇ ਮੋਢੇ 'ਤੇ ਕੋਈ ਗਦਾ ਰੱਖਤੀ, ਫਿਰ ਤਾਂ 2 ਮਿੰਟ ਲਾਊ ਉਹਨੂੰ ਸਿੱਟਣ ਲਈ।
ਅਦਰਵਾਈਜ਼ ਮੇਰਾ ਖਿਆਲ ਹੈ ਕਿ ਨਿਸ਼ਚਿਤ ਹੈ, ਕਿਉਂਕਿ ਦੋਨਾਂ ਥਾਵਾਂ ਦੇ ਉੱਪਰ ਸੰਦੀਪ ਪਾਠਕ ਜੀ ਚੱਲ ਰਹੇ ਨੇ ਇੱਕ ਪਾਸੇ, ਇੱਕ ਪਾਸੇ ਮਾਨ ਸਾਹਿਬ ਚੱਲ ਰਹੇ ਨੇ। ਪਰ ਜੇ ਹਾਰਦੇ ਨੇ ਤਾਂ ਉਹ ਝੋਲੀ ਮਾਨ ਸਾਹਿਬ ਦੀ 'ਚ ਪੈਣਾ ਕਿ ਜੀ ਇਹਦੇ ਕਰਕੇ ਹਾਰ ਗਏ ਕਿਉਂਕਿ ਇਹਦੀ ਪਰਫਾਰਮੈਂਸ ਠੀਕ ਨਹੀਂ ਸੀ। ਜੇ ਜਿੱਤਦੇ ਨੇ ਤਾਂ ਇਹ ਹੋਊਗਾ ਕਿ ਜੀ ਦਿੱਲੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹਨੇ ਬਹੁਤ ਅੱਛਾ ਮੈਨੇਜ ਕੀਤਾ ਤੇ ਇਹਦੀ ਤਾਂ ਢਿੱਲਾ ਹੀ ਸੀ ਕੰਮ, ਪਰ ਅਸੀਂ ਜਿੱਤ ਗਏ ਹਾਂ ਉਸ ਤਰੀਕੇ ਨਾਲ। ਪਰ ਇਹ ਜ਼ਰੂਰ ਹੈ, ਗੱਲ ਇਹ ਕਲੀਅਰ ਹੈ ਕਿ ਇੱਕ ਮੈਚ ਤਾਂ ਹੋਣਾ ਹੀ ਹੋਣਾ, ਚਾਹੇ ਉਹ ਅੰਦਰ ਅੰਦਰ ਹੋ ਜਾਵੇ ਚਾਹੇ ਬਾਹਰ ਖੁੱਲ੍ਹੇਆਮ ਹੋ ਜਾਵੇ। ਪਰ ਉਹ 15, ਮੇਰਾ ਖਿਆਲ ਹੈ 15 ਤੋਂ ਅੱਗੇ ਚਲੀ ਗਈ ਹੁਣ ਤਾਂ ਤਰੀਕ, ਮਤਲਬ ਇਹਦੇ ਤੋਂ ਬਾਅਦ ਜਿਹੜੀ ਆਪਣੇ ਚਾਰੇ ਜਿਹੜੀਆਂ ਸੀਟਾਂ ਨੇ ਇਹਨਾਂ ਦਾ ਜਿਸ ਦਿਨ ਰਿਜ਼ਲਟ ਆਉਂਦਾ ਹੈ ਬਸ ਉਹ ਆਖਰੀ ਹੋਈ ਹੈ। ਮਾਨ ਸਾਹਿਬ ਬੜੇ ਡਿਪਰੈਸ਼ਨ ਜਿਹੇ 'ਚ ਨਜ਼ਰ ਆ ਰਹੇ ਨੇ, ਤੁਸੀਂ ਦੇਖਿਆ ਹੋਣਾ ਲਤੀਫੇ ਵੀ ਨਹੀਂ ਔੜਦੇ, ਚਿਹਰੇ ਦੇ ਉੱਪਰ ਕੋਈ ਉਸ ਤਰ੍ਹਾਂ ਦੀ ਖੁਸ਼ੀ ਵੀ ਨਹੀਂ ਹੈ। ਮਤਲਬ ਕੇਜਰੀਵਾਲ ਨੂੰ ਇਹ ਤੂੰ ਹੀ ਤੂੰ ਮਤਲਬ ਕਰ ਰਹੇ ਨੇ ਉਹ, ਪਰ ਕੇਜਰੀਵਾਲ ਦਾ ਮੇਰਾ ਨਹੀਂ ਖਿਆਲ ਕਿ ਉਹ ਕੋਈ ਇਹਦਾ ਲੀਨੀਐਂਟ ਵਿਊ ਲੈਣਗੇ। ਜੇ ਉਹਨਾਂ ਦੀ ਪੇਸ਼ ਚੱਲੀ ਤਾਂ ਉਹ ਇੱਕ ਮਿੰਟ ਵੀ ਉਹਨੂੰ ਰੱਖਣਾ ਨਹੀਂ ਚਾਹੁੰਦੇ। ਇਹ ਵੱਖਰੀ ਗੱਲ ਹੈ, ਸਿਆਸਤ ਦੇ ਵਿੱਚ ਬੜਾ ਕੁਝ ਹੁੰਦਾ ਕਿ ਪੇਸ਼ ਨਾ ਜਾਵੇ ਤੇ ਇਹਨੂੰ ਹੀ ਮਨਜ਼ੂਰ ਕਰਨਾ ਪੈ ਜਾਵੇ ਜੇ ਕੋਈ ਸ਼ਕਤੀਆਂ ਹੋਰ ਵਿੱਚ ਇਨਵੋਲਵ ਹੋ ਜਾਂਦੀਆਂ। ਪਰ ਐਜ਼ ਥਿੰਗਸ ਸਟੈਂਡ ਟੁਡੇ, ਮਤਲਬ ਜਿੱਦਾਂ ਦੀ ਲੱਗ ਰਹੀ ਹੈ ਗੱਲ, ਉਹ 'ਚ ਇਹ ਹੈ ਕਿ ਮਾਨ ਸਾਹਿਬ ਮੇਰਾ ਖਿਆਲ ਹੈ ਥੋੜ੍ਹੀ ਦੇਰ ਤੱਕ ਸਾਬਕਾ CM ਵਾਲਾ ਟੈਗ ਲੱਗ ਜਾਊਗਾ ਇਹਨਾਂ ਦੇ।
ਬਿਲਕੁਲ ਬਿਲਕੁਲ, ਚਲੋ ਦੇਖਦੇ ਹਾਂ ਕਿ ਹੁਣ ਅੱਗੇ ਕੀ ਬਣਦਾ। ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ। ਪੰਜਾਬ ਦੀ ਭਲਾਈ ਲਈ ਅਰਦਾਸ।
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।